ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਨੇ ਬਾਈ ਤੁਹਾਡੇ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਤੇ ਚੜ੍ਹਦੀ ਕਲਾ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ।
ਤਪਾ ਤੇ ਭਦੌੜ ਸ਼ਹਿਰ ਆ ਗਏ ਬਾਈ ਆਪਾਂ।
ਮੋਬਾਈਲ ਨੰਬਰ ਬੋਲ ਦਿਓ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਛੇ ਚੁਤਾਲੀ।
ਠੀਕ ਹੈ ਬਾਈ। ਅੱਜ ਦੀ ਵੀਡੀਓ ਵਿੱਚ ਬਾਈ ਇੱਕ ਵੈੜ ਆਪਣੇ ਕੋਲ?
ਹਾਂ ਬਾਈ, ਇੱਕ ਵੈੜ ਹੈਗੀ ਤਾਜੀ ਸੂਈ।
ਠੀਕ ਹੈ, ਕਦੋਂ ਸੂਈ ਹੈ ਬਾਈ?
ਇਹ ਚਾਰ ਪੰਜ ਦਿਨ ਹੋ ਗਏ ਡਾਕਟਰ ਨੂੰ ਸੂਈ ਨੂੰ।
ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ, ਨਾਲ ਛੇ ਦੰਦ ਹੈਗੀ ਦੰਦੋਂ।
ਠੀਕ ਆ। ਬੱਚਾ ਕੀ ਹੈ ਮਗਰ?
ਆਹ ਦੰਦ ਵੀ ਆਪਾਂ ਦਿਖਾ ਦਿੰਨੇ ਹੈਗੇ।
ਬੱਚਾ ਕੀ ਦੇਤਾ?
ਬੱਚਾ ਬੱਚਾ ਡਾਕਟਰ।
ਬੱਚਾ ਦੇਤਾ। ਦੰਦਾਂ 'ਚ ਬਾਈ ਛੇ ਦੰਦ ਆ ਰੀਜਨਲ, ਪੱਟ ਕੇ ਜਿਹੜੇ ਦੰਦ ਆ ਬਾਈ ਕਹਿੰਦਾ ਦਿਖਾ ਦਿੰਦੇ ਆ।
ਆਹ ਹਜੇ ਇੱਕ ਕੰਨੀ ਖੜੀ ਆ।
ਹੂੰ, ਠੀਕ ਆ। ਓਕੇ।
ਇਹ ਨਾਲ ਛੇ ਦੰਦ ਹੈ।
ਹੂੰ, ਰੀਜਨਲ ਛੇ ਦੰਦ ਆ ਗਈ। ਅਹ ਕਿੰਨਾ ਦੁੱਧ ਜਾਂ ਬੋਲਾ ਰੈਡੀ ਹੈ?
ਡਾਕਟਰ ਇਸ ਟਾਈਮ ਸਤਾਰਾਂ ਅਠਾਰਾਂ ਕਿਲੋ ਜਮਾ ਰੈਡੀ ਹੈਗਾ, ਚਾਹੇ ਅਗਲਾ ਕੋਈ ਕੰਡਾ ਲੈ ਆਵੇ ਆਪਦਾ ਤੇ ਦੋ ਟਾਈਮ ਚੋ ਕੇ ਚਵਾਈ ਕਰਕੇ ਫੇਰ ਲੈ ਜੇ।
ਠੀਕ ਆ।
ਤੇ ਥੱਲੋਂ ਕਲੀਅਰ ਬਹੁਤ ਹੈਗੀ।
ਹੂੰ, ਆਰਡਰ ਬੜਾ ਕਮਾਲ ਯਾਰ। ਲੈ, ਚਵਾਈ ਉਦੋਂ ਵੀ ਚੰਗੀ ਆ। ਚਵਾਈ ਦੇਖੋ, ਚੋਣ ਕਰਮ ਵਾਲੀ ਦਾ ਬੜਾ ਚੰਗਾ।
ਲੈ
ਮੈਂ ਮੈਂ ਕਹਿੰਦਾ ਕਿਆ ਬਾਤ ਆ ਬਾਈ। ਲੈ ਚਵਾਈ ਚ ਵੀ ਬੜੀ ਚੰਗੀ ਆ। ਲੈ ਕੱਲੀ ਕੱਲੀ ਧਾਰ, ਮੈਂ ਕਹਿੰਦਾ ਕਿਆ ਬਾਤ ਆ। ਚੋਣ ਬੜਾ ਚੰਗਾ ਯਾਰ, ਹਨਾ?
ਨਾ ਕੋਈ ਡਾਕਟਰ ਭੂਰ ਸ਼ਰਲਾ ਚਵਾਈ ਚੂਈ ਦੀ ਜਮਾ ਐਨ ਇੱਕ ਨੰਬਰ ਹੈਗੀ।
ਨਿਬ ਹੂੰ, ਗੰਨੇ ਵਰਗੀ ਧਾਰ ਆ, ਸਹੀ ਗੱਲ ਆ।
ਨਿਆਣਾ ਪਾਉਣਾ ਚਾਹੇ ਕੋਈ ਪਾਵੇ, ਨਹੀਂ ਪਾਉਣਾ ਨਾ ਪਾਵੇ, ਕੋਈ ਦਿੱਕਤ ਹੀ ਨਹੀਂ ਗੀ।
ਠੀਕ ਆ, ਕਹਿੰਦੀ ਕੁਛ ਨਹੀਂ ਹਨਾ?
ਜਮਾ ਹੀ ਨਹੀਂ ਕਹਿੰਦੀ ਕੋਈ, ਚਾਹੇ ਪੁੱਠੇ ਪਾਸੇ ਦੀ ਬਹਿ ਜੇ ਅਗਲਾ ਲੈ, ਐ ਵੀ ਨਹੀਂ ਕੋਈ ਦਿੱਕਤ,
ਲੈ ਬਈ ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਚਾਹੇ ਪੁੱਠੇ ਪਾਸੇ ਬਹਿ ਜਾ, ਕਰਮ ਵਾਲੀ ਕਹਿੰਦੀ ਕੁਛ ਨਹੀਂ। ਚੋਣ ਬੜਾ ਕਮਾਲ ਦਾ ਲੱਗਿਆ ਲੈ। ਚਵਾਈ ਚੈੱਕ ਕਰੋ ਬਈ, ਲੈ ਕਿਆ ਬਾਤ ਆ। ਚਵਾਈ ਬਹੁਤ ਚੰਗੀ ਆ।
ਚਾਹੇ ਕੋਈ ਪੁੱਠੇ ਪਾਸੇ ਦੀ ਬਹਿ ਜੇ।
ਹੂੰ, ਕਹਿਣਾ ਕਰਮ।
ਬਾਕੀ ਲੇਵੇ ਤੇ ਡਾਕਟਰ ਨਾੜਾ ਨੂੜਾ ਬਹੁਤ ਹੈਗੀਆਂ ਵੈੜ ਦੇ।
ਹੂੰ,
ਦੁੱਧ ਇਸ ਟਾਈਮ ਸਤਾਰਾਂ ਅਠਾਰਾਂ ਕਿਲੋ ਰੈਡੀ ਹੈ ਜਮਾ, ਤੇ ਦੁੱਧ ਦੇ ਦੂਗੀ ਵੈੜ ਚੌਵੀ ਪੱਚੀ ਕਿਲੋ ਦੇ ਲਗਭਗ।
ਠੀਕ ਆ। ਹੂੰ, ਸਹੀ ਗੱਲ ਆ ਬਾਈ।
ਬਾਕੀ ਸਾਂਭਣ ਵਾਲਾ ਕੋਈ ਚਾਹੀਦਾ ਹੈਗਾ।
ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਨਾੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ।
ਨਾੜਾ ਨੂੜਾ ਦੇਖ ਲੈ ਲੇਵੇ ਤੇ।
ਵੱਡੀ ਗੱਲ ਚਵਾਈ ਦੀ ਆ, ਚਵਾਈ ਬੜੀ ਚੰਗੀ ਆ।
ਬਾਕੀ ਚੁਆਈ ਦਾ ਸੀਲ ਠੰਡੀ ਬਹੁਤ ਆ, ਚਾਹੇ ਡਾਕਟਰ ਜਵਾਕ ਚੋਈ ਜਾਣ ਲੈ, ਕਹਿੰਦੀ ਕੁਛ।
ਹੂੰ, ਲੈ ਕਹਿੰਦੀ ਕੁਛ ਨਹੀਂ ਹਨਾ ਕਰਮ ਵਾਲੀ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ।
ਬਾਕੀ ਥਣ ਵੀ ਜਿਵੇਂ ਕਹਿੰਦੇ ਐਨ ਮੁੱਠੀ ਵਾਲਾ ਪੂਰਾ, ਐ ਨਹੀਂ ਹੈਗਾ।
ਹਾਂ, ਦੰਦਾਂ 'ਚ ਵੈੜ ਆ ਹਨਾ,
ਦੰਦਾਂ ਦੇ ਵਿੱਚ ਵੈੜ ਆ, ਛੇ ਦੰਦ ਆ ਰਹੇ ਨਾਲ ਦੰਦ ਵੀ ਚੈੱਕ ਕਰਾ ਕੇ ਆਪਾਂ।
ਛੇ ਦੰਦ। ਖੋਲ ਦੋ ਬਾਈ, ਮੜੀ ਤੋੜ ਕੇ ਦਿਖਾ ਦੋ। ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਦੁੱਧ ਵੀ ਬਹੁਤ ਚੰਗਾ ਦੱਸਿਆ। ਚਵਾਈ ਤੁਹਾਡੇ ਸਾਹਮਣੇ ਬਾਈ ਨੇ ਧਾਰਾਂ ਮਾਰੀਆਂ, ਗੰਨੇ ਵਰਗੀ ਧਾਰ ਆਈ ਆ। ਚ
ਡਾਕਟਰ ਵੈੜ ਤਾਂ ਜਿਵੇਂ ਕਹਿੰਦੇ ਵੀ ਲੇਖਾ ਹੀ ਕੋਈ ਨਹੀਂਗਾ।
ਹੂੰ, ਫੇਸ ਬੜਾ ਪਿਆਰਾ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ।
ਦੁੱਧ ਚੌਵੀ ਪੱਚੀ ਕਿਲੋ ਦੇਣਾ ਵੈੜ ਨੇ,
ਸਹੀ ਗੱਲ ਆ ਬਈ, ਦੁੱਧ ਚੰਗਾ ਪਾ ਦੂ। ਚੰਗੇ ਦੁੱਧ ਤੋਂ ਸਟਾਰਟ ਹੋਈ ਹੈ ਕਰਮ ਵਾਲੀ।
ਚੰਗੇ ਦੁੱਧ ਤੋਂ ਸਟਾਰਟ ਹੈਗੀ ਐਨ ਸਤਾਰਾਂ ਕਿਲੋ, ਚਾਹੇ ਕੋਈ ਆਦਾ ਕੰਡਾ ਵੀ ਨਾਲ ਲਿਆ ਵਿੱਚ, ਦਿੱਕਤ ਹੀ ਕੋਈ ਨਹੀਂ, ਦੋ ਡੰਗ ਚੋਕੇ ਲੈ ਚਾਹੇ।
ਹੂੰ, ਤੇ ਕੀ ਬਹੁਤ ਠੀਕ ਆ ਬਾਈ। ਚਾਹੇ ਬਾਈ ਕਹਿੰਦਾ ਆਪਦਾ ਕੰਡਾ ਜਾਂ ਲੀਟਰ ਆਪਦਾ ਨਾਲ ਲੈ ਜਾਓ, ਤਾਂ ਵੀ ਕੋਈ ਚੱਕਰ ਨਹੀਂ ਬਾਈ। ਦੋਨੇ ਟਾਈਮ ਬਾਈ ਕਹਿੰਦਾ ਚੋ ਕੇ ਲੈ ਜਾਓ। ਸਤਾਰਾਂ ਲੀਟਰ ਕਹਿਣ ਵਾਲਾ ਨਹੀਂ, ਜਿਹੜਾ ਚੋਣ ਵਾਲਾ ਉਹ ਤਿਆਰ ਆ ਬਾਈ। ਠੀਕ ਆ। ਮੁੱਲ ਕੀ ਆ ਜਾਇਜ਼ ਆ ਵੀਰੇ?
ਕਰਾ ਲਓ ਬਹੱਤਰ ਕਰਾ ਲਓ, ਛਿਆਹਠ ਹਜ਼ਾਰ ਦੀ ਵੈੜ ਦੇ ਦਾਂਗੇ।
ਹੂੰ ਹੂੰ, ਠੀਕ ਆ ਬਾਈ, ਮੁੱਲ ਕਰਾਉਣ ਨੂੰ ਸੱਤਰ ਬਹੱਤਰ ਜਿੰਨਾ ਮਰਜ਼ੀ ਕਰਾ ਲਓ, ਛਿਆਹਠ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਾਂਗੇ। ਆਰਡਰ ਕਮਾਲ ਦਾ।
ਚੱਕਰ ਹੀ ਕੋਈ ਨਹੀਂ ਲੈ, ਇੱਧਰ ਦੀ ਬਹਿ ਜਾ।
ਲੈ ਪਿੱਛੇ ਦੀ ਬਹਿ ਜਾ ਬਾਈ ਕਹਿੰਦਾ, ਤਾਂ ਵੀ ਕੋਈ ਚੱਕਰ ਨਹੀਂ, ਜਿਵੇਂ ਮਰਜ਼ੀ ਚੋਈ ਚ।
ਐ ਵਰਦੀ ਆ ਗੰਨੇ ਵਾਂਗੂ ਜਮਾ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ, ਮੁੱਲ ਜਾਇਜ਼।
ਬਾਕੀ ਫਾੜੀ ਵਾਲਾ ਲੇਵਾ ਗਿਆ ਨਹੀਂ ਹੈਗਾ ਡਾਕਟਰ, ਟੁੱਟ ਮਾਇਆ ਲੇਵਾ।
ਹੂੰ, ਸਹੀ ਗੱਲ ਆ, ਕੁਆਲਿਟੀ ਬਹੁਤ ਚੰਗੀ ਆ।
ਕੁਆਲਿਟੀ ਬਹੁਤ ਚੰਗੀ ਹੈਗੀ।
ਲੇਵਾ ਹੀ ਦੱਸਦਾ ਬਾਈ, ਦੁੱਧ ਵਾਕਈ ਚੰਗਾ ਗਾ, ਚਮਕ ਚੰਗੀ ਆ ਦੰਦਾਂ 'ਚ, ਵੈੜ ਸੂਈ ਸਵਾਈ ਆ ਬਾਈ। ਤੇ ਕਿਸੇ ਵੀਰ ਦੇ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।